ਸਰਬਜੀਤ ਕੌਰ, ਜਿਸ ਦਾ ਵਿਆਹ ਗੁਰਦਾਸਪੁਰ ਦੇ ਕਾਦੀਆਂ ਦੇ ਇੱਕ ਮਹੱਲੇ ਦੇ ਵਿੱਚ ਹੋਇਆ ਸੀ, ਜਿਸ ਦਾ ਨਾਮ ਕ੍ਰਿਸ਼ਨ ਨਗਰ ਸੀ, ਉੱਥੇ ਰਹਿੰਦੇ ਅਮਨਦੀਪ ਦੇ ਨਾਲ ਉਸ ਦਾ ਵਿਆਹ ਤੋਂ ਹੋ- ਵਿਆਹ ਤਾਂ ਹੋ ਗਿਆ ਅਤੇ ਇਹ ਦੂਸਰਾ ਵਿਆਹ ਸੀ ਅਤੇ ਪਹਿਲੇ ਵਿਆਹ ਤੋਂ ਹੋਏ ਉਹ ਮੁੰਡੇ ਨੂੰ ਵੀ ਆਪਣੇ ਨਾਲ ਹੀ ਲੈ ਗਈ ਸੀ। ਉਸ ਦੇ ਪਤੀ ਨੇ ਵਿਆਹ ਸਮੇਂ ਤਾਂ ਕੋਈ ਇਤਰਾਜ਼ ਨਹੀਂ ਕੀਤਾ, ਸਭ ਕੁਝ ਖੁਸ਼ੀ-ਖੁਸ਼ੀ ਚੱਲਦਾ ਰਿਹਾ, ਪਰ ਹੁਣ ਘਰ ਦੇ ਵਿੱਚ ਲੜਾਈ ਇਹ ਚੱਲ ਰਹੀ ਸੀ ਕਿ ਪਹਿਲੇ ਵਿਆਹ ਤੋਂ ਹੋਏ ਉਸ ਬੱਚੇ ਨੂੰ ਉਹ ਆਪਣੇ ਨਾਨਕੇ ਘਰ ਛੱਡ ਆਵੇ, ਯਾਨੀ ਕਿ ਆਪਣੇ ਮਾਪਿਆਂ ਦੇ ਕੋਲ ਉਸ ਨੂੰ ਛੱਡ ਦੇਵੇ। ਪਰ ਇੱਕ ਮਾਂ ਆਪਣੇ ਬੱਚੇ ਨੂੰ ਆਪਣੇ ਤੋਂ ਵੱਖ ਕਿਵੇਂ ਕਰ ਸਕਦੀ ਹੈ? ਇਹ ਵੀ ਪਤਾ ਲੱਗਿਆ ਕਿ ਸਰਬਜੀਤ ਕੌਰ ਗਰਭਵਤੀ ਸੀ, ਤਿੰਨ ਮਹੀਨੇ ਦਾ ਗਰਭ ਸੀ ਉਹਦੇ ਅੰਦਰ ਠਹਿਰਿਆ ਹੋਇਆ, ਪਰ ਇਸ ਬੱਚੇ ਨੂੰ ਉਹ ਆਪਣੇ ਨਾਨਕੇ ਘਰ ਛੱਡਣਾ ਨਹੀਂ ਚਾਹੁੰਦੀ ਸੀ, ਜਿਸ ਤੇ ਚੱਲਦੇ ਹੋਏ ਪਤੀ ਅਮਨਦੀਪ ਲਗਾਤਾਰ ਦਬਾਅ ਬਣਾ ਰਿਹਾ ਸੀ। ਨਾ ਸਿਰਫ ਪਤੀ, ਸਗੋਂ ਉਸਦੇ ਜੇਠ ਅਤੇ ਜਠਾਣੀ ਦੇ ਵੱਲੋਂ ਵੀ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਸੀ, ਮਾਰਕੁੱਟ ਕੀਤੀ ਜਾਂਦੀ ਸੀ ਅਤੇ ਸਾਰੀਆਂ ਹੱਦਾਂ ਉਦੋਂ ਪਾਰ ਹੋਈਆਂ ਨੇ ਜਦੋਂ ਸਰਬਜੀਤ ਕੌਰ ਨੂੰ ਜ਼ਿੰਦਾ ਜਲਾ ਦਿੱਤਾ। ਅੱਜ ਦੇ ਸਮੇਂ ਦੇ ਵਿੱਚ ਵੀ ਇਹੋ ਜਿਹੀ ਖਬਰ ਸਾਹਮਣੇ ਆਣਾ ਕਿ ਇੱਕ ਵਿਆਹੁਤਾ ਨੂੰ, ਇੱਕ ਪਤਨੀ ਨੂੰ, ਸਹੁਰੇ ਘਰ ਦੇ ਵਿੱਚ ਰਹਿੰਦੀ ਕੁੜੀ ਨੂੰ ਸਿਰਫ ਇਸ ਕਰਕੇ ਖਤਮ ਕਰ ਦਿੱਤਾ ਗਿਆ ਕਿਉਂਕਿ ਉਹ ਆਪਣੇ ਬੱਚੇ ਦੇ ਨਾਲ ਰਹਿਣਾ ਚਾਹੁੰਦੀ ਸੀ ਅਤੇ ਪਤੀ ਚਾਹੁੰਦਾ ਸੀ ਕਿ ਉਸ ਦਾ ਬੱਚਾ, ਜਿਹੜਾ ਕਿ ਪਹਿਲੇ ਵਿਆਹ ਤੋਂ ਸੀ, ਉਸ ਨੂੰ ਵੱਖ ਕਰ ਦਿੱਤਾ ਜਾਵੇ। ਇਹ ਸਾਰੀ ਮਾੜੀ ਘਟਨਾ ਵਾਪਰਨ ਤੋਂ ਬਾਅਦ ਪਿਤਾ ਦੇ ਵੱਲੋਂ, ਜਿਨ੍ਹਾਂ ਦਾ ਨਾਮ ਜਸਵੰਤ ਸਿੰਘ ਹੈ, ਉਹ ਦੱਸਦੇ ਨੇ ਕਿ ਕਿੰਜ ਮੇਰੀ ਧੀ ਆਪਣੇ ਘਰ ਦੇ ਵਿੱਚ ਬੈਠੀ ਹੋਈ ਸੀ ਅਤੇ ਉਸ ਨੂੰ ਚਾਰ ਅਗਸਤ ਨੂੰ ਜ਼ਿੰਦਾ ਹੀ ਖਤਮ ਕਰ ਦਿੱਤਾ ਗਿਆ। ਤੇ ਚਾਰ ਅਗਸਤ ਦਾ ਉਹ ਦਿਨ ਜਦੋਂ ਸਰਬਜੀਤ ਕੌਰ ਨੂੰ ਜ਼ਿੰਦਾ ਖਤਮ ਕਰ ਦਿੱਤਾ ਗਿਆ। ਪਿਤਾ ਦੇ ਵੱਲੋਂ ਇਹ ਵੱਡੇ ਇਲਜ਼ਾਮ ਵੀ ਲੱਗੇ ਨੇ ਅਤੇ ਉਹ ਦੱਸਦੇ ਨੇ ਕਿ ਅਸੀਂ ਇਲਾਜ ਦੇ ਲਈ ਆਪਣੀ ਧੀ ਨੂੰ ਅੰਮ੍ਰਿਤਸਰ ਦੇ ਵੱਡੇ ਹਸਪਤਾਲ ਲੈ ਗਏ, ਪਰ ਉੱਥੇ ਜਾ ਕੇ ਵੀ ਉਸ ਦੀ ਜਾਨ ਬਚ ਨਹੀਂ ਪਾਈ। ਤੜਫ ਤੜਫ ਕੇ ਸਰਬਜੀਤ ਕੌਰ ਨੇ ਆਪਣੀ ਜਾਨ ਦਿੱਤੀ ਹੈ, ਪਰ ਉਸ ਦਾ ਉਹ ਬੱਚਾ ਜਿਸ ਦੇ ਕਰਕੇ ਲੜਾਈ ਝਗੜਾ ਚੱਲ ਰਿਹਾ ਸੀ ਘਰ ਰਿਪੀਟ ਪਰ ਉਸ ਦਾ ਉਹ ਬੱਚਾ ਜਿਸ ਦੇ ਕਰਕੇ ਘਰ ਦੇ ਵਿੱਚ ਲੜਾਈ ਝਗੜਾ ਚੱਲ ਰਿਹਾ ਸੀ, ਉਹ ਬੱਚਾ ਹਲੇ ਵੀ ਪਤੀ ਦੇ ਕੋਲ ਹੈ। ਕੁੜੀ ਦੇ ਮਾਪੇ ਆਖਦੇ ਨੇ ਕਿ ਅਸੀਂ ਉਸ ਸਮੇਂ ਤੱਕ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਕਿ ਉਹ ਬੱਚਾ ਆਪਣੀ ਮਾਂ ਦਾ ਮੂੰਹ ਨਹੀਂ ਦੇਖ ਲੈਂਦਾ। ਤਾਂ ਗਰਭਵਤੀ ਔਰਤ ਨੂੰ ਜ਼ਿੰਦਾ ਜਲਾਉਣ ਦਾ ਇਹ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ, ਜਿੱਥੇ ਉਸ ਦੇ ਹੀ ਪਤੀ, ਜੇਠ ਅਤੇ ਜਠਾਣੀ ਦੇ ਖਿਲਾਫ ਇਹ ਮਾਮਲਾ ਦਰਜ ਹੋਇਆ ਹੈ। ਪੁਲਿਸ ਦਾ ਕਹਿਣਾ ਹੈ ਕਿ ਛੇਤੀ ਹੀ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਵੇਗਾ, ਮਾਮਲੇ ਦੀ ਛਾਣਬੀਣ ਕੀਤੀ ਜਾਵੇਗੀ। ਫਿਲਹਾਲ ਜਾਂਚ ਪੜਤਾਲ ਸ਼ੁਰੂ ਹੋ ਚੁੱਕੀ ਹੈ, ਪਰ ਇਹ ਤਿੰਨੋਂ ਹੀ ਹਲੇ ਫਰਾਰ ਦੱਸੇ ਜਾ ਰਹੇ ਨੇ।
ਮੈਂ ਇਹ ਦੂਜਾ ਸ਼ਾਦੀ ਇਹਦੀ ਕਾਦੀਆਂ ਕੀਤੀ ਹੈ ਬੇਟੀ ਦੀ, ਤੇ ਇਹ ਵੇ ਭਈ ਮੈਨੂੰ ਜਦੋਂ ਕੁ- ਇਹ ਬੱਚੀ ਹੋਈ ਹੈ, ਬਾਅਦ ਚ ਜਦੋਂ ਸ਼ਾਦੀ ਹੋ ਗਈ ਹੈ, ਬਾਅਦ ਚ ਬੱਚੀ ਹੋਈ ਹੈ, ਉਦੋਂ ਤੋਂ ਲੈ ਕੇ ਮੈਨੂੰ ਪਰੇਸ਼ਾਨ ਕਰਨ ਡਿਆ ਕਿ ਸਾਨੂੰ ਬੱਚਾ ਚਾਹੀਦਾ ਹੈ, ਅਸੀਂ ਓਨਾ ਚਿਰ ਨਹੀਂ ਰੱਖਣੀ ਹੈਗੀ, ਮੈਨੂੰ ਤਲਾਕ ਚਾਹੀਦਾ, ਫਲਾਣ ਚਾਹੀਦਾ, ਉਹ ਕਰਦਾ। ਅਸੀਂ ਚਲੋ ਸਮਝੌਤਾ ਸਮਝੌਤਾ ਕਰਕੇ, ਇਹਦਾ ਮਾਮੇ ਨੇ ਪੈ ਕੇ ਜ਼ਿੰਮੇਵਾਰੀ ਉਹਨੇ ਵੀ ਚੁੱਕੀ ਸੀ, ਕੁਲਦੀਪ ਉਹਦਾ ਨਾਂ ਹੈ, ਤੇ ਉਹਨੇ ਕਿਹਾ ਵੀ ਤੁਸੀਂ ਨਹੀਂ ਇਹਨੂੰ ਕੁਛ ਕਹਿਣਾ, ਮੇਰੀ ਜ਼ਿੰਮੇਵਾਰੀ, ਤੁਸੀਂ ਉੱਥੇ ਜਾਣਾ ਵੀ ਨਹੀਂ ਗਾ। ਮਗਰੋਂ ਉਹਦੇ ਨਾਲ ਬੜਾ ਕੁਛ ਇਹ ਕਰਦਾ ਰਿਹਾ। ਫਿਰ ਇਹਨੇ ਇੱਕ ਲੜਕੀ ਵੀ ਲਿਆਂਦੀ ਹੈ ਘਰ, ਤੇ ਜਦੋਂ ਇੱਕ ਦੂਜੀ ਔਰਤ ਹੁੰਦੀ ਹੈ, ਉਹ ਦੂਜੀ ਨੂੰ ਕਿੱਦਾਂ ਜਰ ਸਕਦੀ ਹੈ? ਠੀਕ ਨਹੀਂ ਗੱਲ? ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਤੇ ਬਾਅਦ ਚ ਇਹਨਾਂ ਨੇ ਕੀ ਕੀਤਾ ਵੀ ਇਹਦਾ ਭਰਾ ਤੇ ਇਹ ਆਪ ਤੇ ਇਹਦੀ ਭਰਜਾਈ ਮਿਲ ਕੇ ਇਹਨਾਂ ਨੇ ਕੀ ਕੀਤਾ, ਮਾਰਿਆ ਕੁੱਟਿਆ ਕੁੜੀ ਨੂੰ। ਮਾਰ ਕੁੱਟ ਕੇ ਬਾਅਦ ਚ ਇਹਨਾਂ ਨੇ ਕੀਤਾ ਕਿ ਤੇਲ ਪਾ ਕੇ ਇਹਨਾਂ ਨੇ ਸਾੜਤੀ ਹੈ। ਤਿੰਨ ਤਰੀਕ ਦੀ ਸ਼ਨੀਵਾਰ ਹੈ, ਉਦਣ ਸ਼ਨੀਵਾਰ ਹੈ। ਤੇ ਇਹ ਵੇ ਵੀ ਬੜਾ ਸਾਡੇ ਨਾਲ ਧੱਕਾ ਹੋਇਆ ਹੈ। ਇਹਦੋਂ ਪਰੇ ਹੋਰ ਕਿੰਨਾ ਕੁ ਹੋ ਸਕਦਾ ਧੱਕਾ? ਸਰਬਜੀਤ ਹੀ ਬੱਚੀ ਮੇਰੀ ਦਾ ਨਾਂ ਤੇ ਅਮਨਦੀਪ ਆ ਮੇਰਾ ਜਿਹੜਾ ਜਵਾਈ ਹੈ, ਠੀਕ ਨਹੀਂ ਗੱਲ? ਤੇ ਉਹਦੇ ਭਰਾ ਦਾ ਨਾਂ ਹੈ ਗਗਨਦੀਪ।
ਕਿੱਥੋਂ ਦੇ ਹੋ?
ਉਹ ਵੀ ਉੱਥੋਂ ਦੇ ਭਰਾ ਹੀ ਇਹਦਾ। ਤੇ ਮਨਦੀਪ ਉਹ ਵੀ ਇਹਦੀ ਭਰਜਾਈ ਦਾ ਨਾਂ ਹੈ, ਇਹਦੀ ਘਰ ਦੀ ਦਾ, ਛੱਬੀ ਸਾਲ ਦੀ ਹੈ।
ਹੁਣ ਕੀ ਹੋਇਆ ਬੇਟੀ ਨੂੰ?
ਬੇਟੀ ਨੂੰ ਕੀ ਕੀਤਾ ਵੀ ਇਹਨਾਂ ਮਾਰਿਆ ਕੁੱਟਿਆ ਤੇ ਮਾਰ ਕੁੱਟ ਕੇ ਮੂੰਹ ਮਾ ਬੰਨ੍ਹ ਕੇ ਮੁੜ ਕੇ ਇਹਨਾਂ ਨੇ ਤੇਲ ਪਾ ਕੇ ਤੇ ਇਹਨਾਂ ਨੇ ਸਾੜਤੀ ਹੈ, ਠੀਕ ਨਹੀਂ ਗੱਲ? ਤੇ ਇਹਦੀ ਭਰਜਾਈ ਨੇ ਫੋਨ ਕੀਤਾ ਹੈ, ਇਹਦੀ ਭਰਜਾਈ ਨੇ ਫੋਨ ਕੀਤਾ ਵੀ ਤੁਹਾਡੀ ਕੁੜੀ ਸੜ ਗਈ ਹੈ।
ਬੱਚੇ ਕਿੰਨੇ ਸੀ?
ਇਹ ਇੱਕ ਬੱਚਾ ਉਹਦਾ ਤੇ ਇ- ਇੱਕ ਉਹਦਾ ਪਹਿਲੇ ਵਿਆਹ ਚੋਂ ਲੜਕਾ। ਤੇ ਅਸੀਂ ਤੇ ਪੇਟ 'ਚ ਬੱਚਾ ਵੀ ਹੈਗਾ ਸੀ ਤਿੰਨ ਮਹੀਨੇ ਦਾ, ਠੀਕ ਨਹੀਂ?
ਪੁਲਿਸ ਕੰਪਲੇਂਟ ਕੀਤੀ ਆ?
ਇਹ ਕੋਈ ਇਨਸਾਫ ਨਹੀਂ ਮਿਲਣ ਡਿਆ। ਅਸੀਂ ਇਸ ਟਾਈਮ ਇੱਥੇ ਖੜੇ ਆ ਹਸਪੀਟਲ 'ਚ ਤੇ ਓਨਾ ਤੱਕ ਅਸੀਂ ਸਸਕਾਰ ਨਹੀਂ ਕਰਨਾ ਹੈਗਾ ਜਿੰਨਾ ਤੱਕ ਸਾਨੂੰ ਕੋਈ ਨਿਆਂ ਨਹੀਂ ਮਿਲਦਾ ਹੈਗਾ। ਤੇ ਸਾਨੂੰ ਸਾਡਾ ਜਿਹੜਾ ਪਹਿਲੇ ਵਿਆਹ ਦਾ ਸਾਡੀ ਬੱਚੀ ਦਾ ਬੱਚਾ, ਉਹ ਸਾਨੂੰ ਇਸ ਟਾਈਮ ਮਿਲਣਾ ਚਾਹੀਦਾ। ਆਪਣੀ ਮਾਂ ਦਾ ਮੂੰਹ ਵੇਖਣਾ ਵੇਖੇਗਾ ਤਾਂ ਹੀ ਅਸੀਂ ਸਸਕਾਰ ਤਾਂ ਹੀ ਕਰਨਾ। ਜਿੰਨਾ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ, ਓਨਾ ਤੱਕ ਅਸੀਂ ਸਸਕਾਰ ਨਹੀਂ ਕਰਨਾ ਹੈਗਾ।
ਇਹ ਜਿਹੜੀ ਕੁੜੀ ਸੀ, ਮੇਰੀ ਸਾਲੀ ਸੀ, ਇਹਦਾ ਰਿਸ਼ਤਾ ਮੈਂ ਹੀ ਕਰਾਇਆ ਸੀ। ਇਹ ਵੀ ਅ, ਅ, ਇਹਦਾ ਨਾਮ ਸਰਬਜੀਤ ਕੌਰ ਹੈ ਤੇ ਮੁੰਡੇ ਦਾ ਨਾਮ ਅਮਨਦੀਪ ਸਿੰਘ।
ਕੀ ਨਾਮ ਇਹਦਾ? ਠੀਕ ਹੈ।
ਚਲੋ ਉਧਰ ਵੀ ਸਾਡੀ ਰਿਸ਼ਤੇਦਾਰੀ, ਇਹਨਾਂ ਦੋਵਾਂ ਦਾ ਤਲਾਕ ਹੋਇਆ ਸੀ। ਪਹਿਲਾਂ ਤਿੰਨ ਚਾਰ ਸਾਲ ਚਲੋ ਬਹੁਤ ਵਧੀਆ ਰਹੇ ਆ। ਬਾਅਦ ਚ ਇਹਨਾਂ ਦੀ ਜਦੋਂ ਗੁੜੀਆ ਹੋਈ ਆ ਇਹਨਾਂ ਦੋਵਾਂ ਵੱਲ।
ਇਹ ਦੂਜਾ ਵਿਆਹ ਦੋਵਾਂ ਦਾ?
ਹਾਂਜੀ, ਦੂਜਾ ਵਿਆਹ ਸੀ।
ਠੀਕ ਹੈ।
ਉਸ ਤੋਂ ਬਾਅਦ ਇਹਨਾਂ ਦਾ ਮਤਭੇਦ ਦੋਵਾਂ ਦੇ ਬੜੇ ਸ਼ੁਰੂ ਹੋਏ ਆ। ਚਲੋ ਬਹਿ ਕੇ ਫੈਸਲੇ ਵੀ ਹੋਏ ਆ, ਬੜੀਆਂ ਗੱਲਾਂ ਹੋਈਆਂ, ਪਰ ਲਾਸਟ 'ਚ ਇਹਨਾਂ ਨੇ ਲੜਾਈ ਝਗੜਾ ਕਰਕੇ ਕੁੜੀ ਨੂੰ ਅੱਗ ਲਾਤੀ ਆ ਤੇ ਕੁੜੀ ਡੈਥ ਕਰ ਗਈ ਆ। ਤੇ ਅਸੀਂ ਸਾਰੇ ਇਹੋ ਮੰਗ ਕਰਦੇ, ਇਨਸਾਫ ਮਿਲਣਾ ਚਾਹੀਦਾ। ਪੁਲਿਸ ਕਾਰਵਾਈ ਚੱਲਣ ਡਈ ਆ ਤੇ ਪੁਲਿਸ ਵਾਲਿਆਂ ਨੂੰ ਵੀ ਇਹੋ ਆਂਹਦੇ ਨਾਲ ਕਾਰਵਾਈ ਕਰਨ, ਚੰਗੀ ਤਰ੍ਹਾਂ ਕਰਨ।
ਇਹਦੇ ਜੀ ਇਹ ਚਾਰ ਅੱਠ ਚੌਵੀ ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਸ ਤਰ੍ਹਾਂ ਕਰਕੇ ਜਿਹੜੀ ਸਰਬਜੀਤ ਕੌਰ ਅਹ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਦਾਖਲ ਆ, ਤੇ ਜਿਨ੍ਹਾਂ ਦੀ ਸਟੇਟਮੈਂਟ ਆਪਾਂ ਉਸ ਟਾਈਮ ਉੱਥੇ ਪਹੁੰਚੇ ਸੀ, ਜਿਨ੍ਹਾਂ ਦੇ ਪਿਤਾ ਨੇ ਆਪਣੀ ਸਟੇਟਮੈਂਟ ਦਿੱਤੀ ਕਿ ਜਿੰਨੀ ਦੇਰ ਤੱਕ ਮੇਰੀ ਲੜਕੀ ਹੋਸ਼ 'ਚ ਨਹੀਂ ਆਉਂਦੀ, ਮੈਂ ਕੋਈ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ। ਤੇ ਕੱਲ ਉਹਨਾਂ ਦੀ ਪੰਦਰਾਂ ਅਗਸਤ ਨੂੰ ਅਚਾਨਕ ਮੌਤ ਹੋ ਗਈ, ਇਲਾਜ ਚੱਲਦਾ ਰਿਹਾ। ਤੇ ਉਹਨਾਂ ਦੇ ਪਿਤਾ ਦੀ ਸਟੇਟਮੈਂਟ ਦੇ ਉੱਤੇ ਵੀ ਜਿਹੜਾ ਉਹਨਾਂ ਦਾ ਘਰ ਵਾਲਾ ਉਹਨਾਂ ਨੂੰ ਮਜਬੂਰ ਕਰਦਾ ਸੀ, ਉਹਦਾ ਜਿਹੜਾ ਪਹਿਲਾ ਬੱਚਾ ਪਹਿਲੀ ਸ਼ਾਦੀ ਚੋਂ ਲੈ ਕੇ ਆਈ ਸੀ ਤੇ ਦੂਜਾ ਬੱਚਾ ਯਾਨੀ ਕਿ ਜਿਹੜਾ ਉਹਨਾਂ ਦੇ ਘਰ ਆਪਣਾ ਹੋਇਆ ਉਹ ਲੜਕੀ ਸੀ, ਵੀ ਆਪਣੇ ਘਰ ਲੜਕਾ ਨਹੀਂ, ਉਹ ਲੜਕੇ ਨੂੰ ਵਾਪਸ ਭੇਜਣਾ। ਇਹਨਾਂ ਗੱਲਾਂ ਤੋਂ ਉਹਨਾਂ ਦਾ ਕੋਈ ਤਕਰਾਰ ਸੀ, ਜਿਹਦਾ ਕਰਕੇ ਉਹਨਾਂ ਆਪਣੇ ਆਪ ਨੂੰ ਇਸ ਤਰ੍ਹਾਂ ਵੀ ਮਰਨ ਤੇ ਮਜਬੂਰ ਕੀਤਾ ਉਹਦੇ ਘਰ ਵਾਲੇ ਨੇ। ਇਹ ਤੇ ਤਿੰਨਾਂ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਆ, ਉਹਦੇ ਘਰ ਵਾਲੇ ਤੇ, ਭਰਜਾਈ ਤੇ ਤੇ ਭਰਾ ਤੇ ਤੇ ਉਹਨਾਂ ਦੀ ਗ੍ਰਿਫਤਾਰੀ ਲਈ ਅਹ, ਥਾਂ ਥਾਂ ਰੇਡ ਕੀਤੇ ਜਾ ਰਹੇ ਆ। ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊ।
ਕਿਹੜੀ ਕਿਹੜੀ ਧਾਰਾ ਲੱਗੀ?
ਧਾਰਾ ਇੱਕ ਸੌ ਅੱਠ ਤੇ ਤਿੰਨ ਜੀਵਨ ਪੰਜ ਬੀ ਐਨ ਐਸ ਤਹਿਤ ਪਰਚਾ ਦਰਜ ਕੀਤਾ ਗਿਆ।